ਨਿੱਤ ਸ਼ਾਮ ਪੰਜ ਵਜੇ ਹੁੰਦਾ ਸਪਲੈਂਡਰ ਦਾ ਗੇੜਾ, ਵੱਡੇ ਰੂਟਸ ਲਵਾਏ ਪਰ ਕੁੜੀ ਨਾ ਕੋਈ ਛੇੜਾ। ਸੌ ਨੰਬਰ ਦੇ ਟਾਇਰ, ਬਾਕੀ ਲੰਡਾ ਆ ਕਿਰਾਇਆ। ਉਵੇਂ ਤੀਹ ਦਾ ਮੈਂ ਲਿਆ ਪਰ ਸੱਠ ਉੱਤੇ ਲਾਇਆ। ਹੈਗਾ ਸਪਲੈਂਡਰ ਬਾਜੀ ਆਮੇ ਵਾਲੀ ਕੱਢੇ, ਬਾਜਦੀ ਆ ਗੱਲ ਬੰਦਾ ਦੂਰ ਤੱਕ ਵੱਡੇ। ਮਹੀਨੇ ਵਿੱਚ ਦੋ ਤਿੰਨ ਹੁੰਦੇ ਆ ਚਲਾਨ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ।
Sidhu Moosewala ਨੂੰ ਇਸ ਦੁਨੀਆ ਤੋਂ ਗਏ ਹੋਏ ਕਾਫੀ ਸਮਾਂ ਹੋ ਗਿਆ, ਪਰ ਅੱਜ ਵੀ ਉਹ ਹਰ ਇੱਕ ਦੇ ਦਿਲਾਂ ਦੇ ਵਿੱਚ ਵਸਦੇ ਨੇ। ਉਹ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਅੱਜ ਵੀ ਜ਼ਿੰਦਾ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਫੈਨਸ ਉਹਨਾਂ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ tribute ਕਰਦੇ ਨੇ, ਜਿਸ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਹੁਣ ਇਸ ਤਰ੍ਹਾਂ ਦੀ ਹੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨਿੱਕੇ ਬੱਚੇ ਨੇ ਆਪਣੇ ਗਾਣੇ ਦੇ ਜ਼ਰੀਏ Sidhu Moosewala ਨੂੰ tribute ਕੀਤਾ ਹੈ। ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਹਾਂ, ਹਰਸ਼ ਲਖਾਰੀ ਯਾ। ਨਿੱਤ ਸ਼ਾਮ ਪੰਜ ਵਜੇ ਹੁੰਦਾ ਸਪਲੈਂਡਰ ਦਾ ਗੇੜਾ, ਵੱਡੇ ਰੂਟਸ ਲਵਾਏ ਪਰ ਕੁੜੀ ਨਾ ਕੋਈ ਛੇੜਾ। ਸੌ ਨੰਬਰ ਦੇ ਟਾਇਰ, ਬਾਕੀ ਲੰਡਾ ਆ ਕਿਰਾਇਆ। ਉਵੇਂ ਤੀਹ ਦਾ ਮੈਂ ਲਿਆ ਪਰ ਸੱਠ ਉੱਤੇ ਲਾਇਆ। ਹੈਗਾ ਸਪਲੈਂਡਰ ਬਾਜੀ ਆਮੇ ਵਾਲੀ ਕੱਢੇ, ਬਾਜਦੀ ਆ ਗੱਲ ਬੰਦਾ ਦੂਰ ਤੱਕ ਵੱਡੇ। ਮਹੀਨੇ ਵਿੱਚ ਦੋ ਤਿੰਨ ਹੁੰਦੇ ਆ ਚਲਾਨ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ। ਮਹੀਨੇ ਵਿੱਚ ਦੋ ਤਿੰਨ ਹੁੰਦੇ ਆ ਚਲਾਨ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ। ਹਾਂ ਹਾਂ, ਹਰਸ਼ ਲਿਖਾਰੀ। ਨਿੱਤ ਸ਼ਾਮ ਪੰਜ ਵਜੇ ਹੁੰਦਾ ਸਪਲੈਂਡਰ ਦਾ ਗੇੜਾ, ਵੱਡੇ ਰੂਟਸ ਲਵਾਏ ਪਰ ਕੁੜੀ ਨਾ ਕੋਈ ਛੇੜਾ। ਸੌ ਨੰਬਰ ਦੇ ਟਾਇਰ, ਬਾਕੀ ਲੰਡਾ ਆ ਕਿਰਾਇਆ। ਉਵੇਂ ਤੀਹ ਦਾ ਮੈਂ ਲਿਆ ਪਰ ਸੱਠ ਉੱਤੇ ਲਾਇਆ। ਹੈਗਾ ਸਪਲੈਂਡਰ ਬਾਜੀ ਆਮੇ ਵਾਲੀ ਕੱਢੇ, ਬਾਜਦੀ ਆ ਗੱਲ ਬੰਦਾ ਦੂਰ ਤੱਕ ਵੱਡੇ। ਮਹੀਨੇ ਵਿੱਚ ਦੋ ਤਿੰਨ ਹੁੰਦੇ ਆ ਚਲਾਨ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ।
Sidhu Moosewala ਨੂੰ ਇਸ ਦੁਨੀਆ ਤੋਂ ਗਏ ਹੋਏ ਕਾਫੀ ਸਮਾਂ ਹੋ ਗਿਆ, ਪਰ ਅੱਜ ਵੀ ਉਹ ਹਰ ਇੱਕ ਦੇ ਦਿਲਾਂ ਦੇ ਵਿੱਚ ਵਸਦੇ ਨੇ। ਉਹ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਅੱਜ ਵੀ ਜ਼ਿੰਦਾ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਫੈਨਸ ਉਹਨਾਂ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ tribute ਕਰਦੇ ਨੇ, ਜਿਸ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਹੁਣ ਇਸ ਤਰ੍ਹਾਂ ਦੀ ਹੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨਿੱਕੇ ਬੱਚੇ ਨੇ ਆਪਣੇ ਗਾਣੇ ਦੇ ਜ਼ਰੀਏ Sidhu Moosewala ਨੂੰ tribute ਕੀਤਾ ਹੈ। ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਹਾਂ, ਹਰਸ਼ ਲਖਾਰੀ ਯਾ। ਨਿੱਤ ਸ਼ਾਮ ਪੰਜ ਵਜੇ ਹੁੰਦਾ ਸਪਲੈਂਡਰ ਦਾ ਗੇੜਾ, ਵੱਡੇ ਰੂਟਸ ਲਵਾਏ ਪਰ ਕੁੜੀ ਨਾ ਕੋਈ ਛੇੜਾ। ਸੌ ਨੰਬਰ ਦੇ ਟਾਇਰ, ਬਾਕੀ ਲੰਡਾ ਆ ਕਿਰਾਇਆ। ਉਵੇਂ ਤੀਹ ਦਾ ਮੈਂ ਲਿਆ ਪਰ ਸੱਠ ਉੱਤੇ ਲਾਇਆ। ਹੈਗਾ ਸਪਲੈਂਡਰ ਬਾਜੀ ਆਮੇ ਵਾਲੀ ਕੱਢੇ, ਬਾਜਦੀ ਆ ਗੱਲ ਬੰਦਾ ਦੂਰ ਤੱਕ ਵੱਡੇ। ਮਹੀਨੇ ਵਿੱਚ ਦੋ ਤਿੰਨ ਹੁੰਦੇ ਆ ਚਲਾਨ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ। ਮਹੀਨੇ ਵਿੱਚ ਦੋ ਤਿੰਨ ਹੁੰਦੇ ਆ ਚਲਾਨ, ਮੈਂ ਗੱਲ ਆਪ ਕਰਾਂ ਲੋਕੀ ਘਰ ਦੇ ਬੁਲਾਣ। ਹਾਂ ਹਾਂ, ਹਰਸ਼ ਲਿਖਾਰੀ।